ਚੱਕ ਚਾਚਾ ਲਾ ਦੇ, ਲਾ ਲਾ ਬਈ ਤੂੰ ਲਾ, ਮੈਂ ਨੀਰਾ ਵੱਢੂਆਂ।
ਲਾ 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 ਮੈਂ ਨੀ ਤੇ ਚੁੱਕਣਾ ਦੇ
ਆ ਜਾ ਜਾ, ਕਾਰ ਨੀ ਕੱਢਣੀ, ਮੈਂ ਤੇਰੀ ਵੀਡੀਓ ਬਣੀ ਜਾਂਦੀ ਆ, ਮੈਂ ਵੀ ਪਾ ਦੂੰ।
ਇਹ ਬਣਾ ਵੀਡੀਓ ਕਈ ਰਾਹ ਕਰ ਲਾ ਕੇ
ਆ ਦੇਖੋ, ਇਹ ਤਾਂ ਅੱਧੀ ਲਾ ਦੇ, ਅੱਧੀ ਮੈਂ ਲਾ ਦੂੰ।
ਨਾ ਨਹੀਂ ਫਿਰ
ਲਾਉਣਾ ਫਿਰ ਦੂਰ ਹੈ, ਦੂਰ ਹੈ, ਦੂਰ ਹੈ। ਲਾਉਣਾ ਲਾਉਣਾ
ਤੈਨੂੰ ਤੈਨੂੰ ਵੀਡੀਓ ਚੱਕਰ ਚ ਲੈ ਜਾ।
ਲਾਉਣਾ ਫਿਰ ਤੂੰ ਲਾ, ਲਾ- ਅੱਧੀ ਤਾਂ ਲਾ ਦੇ, ਦੋ ਤਾਂ ਮਾਰ ਦੇ ਟੱਕ, ਸਿਰਫ ਦੋ ਟੱਕ ਮਾਰੂ ਮੈਂ। ਲਾ ਦੇ ਯਾਰ ਚਾਚਾ, ਲਾ ਦੇ, ਮੈਂ ਨੀਰਾ ਵੱਢੂਆ, ਲਾ ਦੇ।
ਆਪਣੀ ਗੱਡੀ ਦੇ ਪਿੱਛੇ ਅਜੇ ਆਪਾਂ ਘਰੇ ਟਰਾਲੇ ਵੀ ਛੱਡ ਕੇ ਆਏ ਆ।
ਦੇਖੋ ਬਈ, ਸਾਰੇ ਵਾਲੇ ਗੌਰ ਨਾਲ ਦੇਖੋ ਆ ਚਿਹਰਾ, ਗੱਲ ਕਰਨ ਲੱਗੇ ਯਾਰ। ਲਾ ਦੋ ਸਾਹਿਬ ਜੀ ਗੋਹਾ।
ਸਾਹਿਬ ਜੀ ਲਾਓ ਲਾਓ।
ਦੇਖੋ ਬਈ, ਗੋਹਾ ਲਵਾਈ ਜਾ ਰਿਹਾ ਤੇ ਉੱਤੋਂ ਚੋਰੀ ਹੋ ਗਏ ਤੇ ਪੱਠੇ।
ਉਹ ਗੱਡੀ ਦੇ ਫਾਟਕ
ਹਾਂਜੀ, ਸਤਿ ਗੋਹਾ ਲਾਉਂਦੇ ਹੋਏ ਸਤਿ ਸ਼੍ਰੀ ਅਕਾਲ ਕਰਦੇ ਆ ਸਾਰਿਆਂ ਦਾ। ਇੱਧਰ ਗੋਹਾ ਲੈ ਰਿਹਾ, ਇੱਕ ਹੱਥ ਨਾਲ ਗੋਹਾ ਲਾਈ ਜਾਂਦੇ ਆ, ਗਰਮੀ ਬੜਾ ਆ।
ਠੀਕ ਹੈ।
ਗੋਹਾ ਲਾਉਂਦੇ ਹੋਏ
ਲੁੱਟ ਗਏ
ਧਿਆਨ ਨਾਲ ਦੇਖੋ ਬਈ ਆ ਚਿਹਰਾ, ਇਹਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਾਹਠ ਅੱਸੀ ਅੱਸੀ ਅੱਸੀ।
ਘਰੇ ਲੈ ਆਇਆ। ਹੈਲੋ,
ਯਾ
ਠੀਕ ਹੈ।
ਇਹ ਲਾਉਣ ਤੋਂ ਮਿਲਦਾ, ਇਹ ਲਾਉਣ ਤੋਂ ਬਾਅਦ। ਲਓ ਜੀ ਦੋਸਤੋ, ਮੀਂਹ ਪੈਣ ਤੋਂ ਬਾਅਦ ਨਾ ਮੀਂਹ ਪੈ ਕੇ ਹਟਿਆ ਤੇ ਮੀਂਹ ਪੈਣ ਤੋਂ ਬਾਅਦ ਹਾਏ ਹਾਏ ਹਾਏ, ਖੂਬਸੂਰਤੀ ਜਿਹੜੀ ਦਰਖਤਾਂ ਦੀ ਬਾਹਲੀ ਜ਼ਿਆਦਾ ਨਿਖਰ ਕੇ ਆਉਂਦੀ ਹੈ, ਕਿਉਂਕਿ ਮੀਂਹ ਪੈਣ ਨਾਲ ਹਰੇਕ ਦਰਖਤ ਦੇ ਉੱਤੋਂ ਰੇਤਾ ਰੂਤਾ ਲਹਿ ਜਾਂਦਾ। ਤੇ ਤੁਸੀਂ ਦੇਖ ਰਹੇ ਹੋ ਆਹ ਕਿਹੜਾ ਖੇਤ ਆ। ਇਹ ਸੀ ਬਈ ਕਿਸੇ ਦੇ ਬਿਨਾਂ ਪੁੱਛੇ ਚੋਰੀਓ ਕਹਿ ਲਓ ਨੀਰਾ ਵੱਢ ਰਹੇ ਆ। ਉਹਨਾਂ ਨੂੰ ਦੱਸਿਆ ਨਹੀਂ, ਪਰ ਹਾਂ, ਪਰ ਹੈ ਤਾਂ ਖੇਤ ਉਹਨਾਂ ਦੇ ਗਵਾਂਢ, ਚਾਚੇ ਕੇ ਗਵਾਂਢੀਆਂ ਦੇ ਹੀ, ਯਾਨੀ ਕਿ ਚਾਚੇ ਕੇ ਸਕੇ ਆ, ਚਾਚੇ ਦੇ ਚਾਚੇ ਦੇ ਜਿਹੜਾ ਡੈਡੀ ਆ ਉਹਦੇ ਭਰਾ ਕਾ ਖੇਤ ਆ। ਤੇ ਮੇਰੀ ਹਾਲਤ ਜਿਹੜੀ ਤੁਹਾਨੂੰ ਦਿਖਾਉਣ ਵਾਲੀ ਹੈ ਨਹੀਂ, ਬਟ ਮੈਂ ਫਿਰ ਵੀ ਦਿਖਾਵਾਂ। ਲਓ ਜੀ, ਹਾਲਤ ਦੇਖ ਲਓ, ਡਿੱਗ ਪਿਆ। ਕਿਵੇਂ ਦੱਸਦਾ ਹੋਇਆ ਕਿ ਮੈਂ ਤੁਰਿਆ ਜਾਂਦਾ ਸੀ, ਹਰੇ ਬਾਈ ਜੰਮੀ ਪਈ ਸੀ, ਹਰੇ ਬਾਈ ਜੰਮੀ ਪਈ ਸੀ ਖਾਲ ਤੇ, ਤੇ ਉਹ ਮੈਂ ਇੱਕਦਮ ਵੱਜਿਆ ਖਾਲ ਦੇ ਵਿੱਚ। ਬਾਬਾ ਜੀ ਫੋਨ ਨੂੰ ਨਹੀਂ ਕੁਛ ਹੋਇਆ ਅਤੇ ਆ ਬਸ ਗਿੱਲਾ ਹੀ ਹੋਇਆ ਇਕੱਲਾ। ਤੇ ਇੱਥੇ ਤਾਂ ਜਵਾਨ ਕਾਫੀ ਵੱਡੀ ਆ, ਛੇਤੀ ਬਣ ਜੂਆ। ਤੇ ਚਲੋ ਨੀਰਾ ਵੱਢ ਲਈ ਹੁਣ, ਫਿਰ ਤੁਹਾਨੂੰ ਮਿਲਦੇ ਆ। ਤੇ ਅੱਜ ਦੀ ਜਿਹੜੀ ਸਤਿ ਸ਼੍ਰੀ ਅਕਾਲ ਆ ਉਹ ਅੱਜ ਕਰਦੇ ਆ। ਧੰਨਵਾਦ ਤੁਹਾਡਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ।
ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਅੱਜ ਦਾ ਜਿਹੜਾ ਵਲੌਗ ਆ ਉਹਨੂੰ ਸਟਾਰਟ ਕਰਦੇ ਹਾਂ। ਵਲੌਗ ਤਾਂ ਕਾਫੀ ਟਾਈਮ ਦਾ ਸਟਾਰਟ ਹੋ ਚੁੱਕਿਆ, ਤੇ ਸਬਸਕ੍ਰਾਈਬ ਕਰ ਲਿਓ, ਘੰਟੀ ਵੀ ਦਬਾ ਲਿਓ। ਛੇਤੀ ਇੱਕ ਹਜ਼ਾਰ ਸਬਸਕ੍ਰਾਈਬਰ ਆਪਾਂ ਕੰਪਲੀਟ ਕਰਦੇ ਹਾਂ ਦੋ ਮਹੀਨਿਆਂ ਦੇ ਅੰਦਰ, ਟਾਰਗੇਟ ਆ, ਉਹ ਵੀ ਬਲੌਗਿੰਗ ਕਰਕੇ। ਚਲੋ ਯਾਰ ਆ ਵੱਢ ਲਈਏ ਪਹਿਲਾਂ ਨੀਰਾ, ਫੇਰ ਹੀ ਮਿਲਦਾ ਯਾਰ ਤੁਹਾਨੂੰ। ਐਸੇ ਪਈ। ਲਓ ਜੀ ਦੋਸਤੋ, ਨੀਰਿਆ ਦੇ ਜਿਹੜੇ ਆਪਾਂ ਲਾ ਤੇ ਆ ਵੱਢ, ਥੋੜ੍ਹਾ ਰਹਿੰਦਾ ਵੱਢ ਲਾਂਗੇ। ਹਾਂ ਹਾਂ ਇਹਨਾਂ ਨੇ ਦੇਣੇ ਆ। ਕੀ ਮਾਹੌਲ ਬਣਾ ਰੱਖਿਆ ਟਾਹਲੀ ਵਾਲਾ, ਟਾਹਲੀ ਆ ਟਾਹਲੀ ਆ ਟਾਹਲੀ ਆ ਟਾਹਲੀ ਆ ਟਾਹਲੀ ਆ, ਦੇਖ ਕੇ ਆਉਣੇ ਆ। ਬਾਕੀ ਰਿਜ਼ਲਟ ਵੀ ਆਉਣ ਵਾਲਾ, ਰਿਜ਼ਲਟ ਦਾ ਵੀ ਦੇਣੇ ਆ ਕੀ ਮਾਹੌਲ ਆ। ਜੇ ਐਤਕੀ ਰਿਜ਼ਲਟ ਪਰਮਾਤਮਾ ਕਰੇ ਚੰਗੇ ਹੀ ਆਏ, ਜੇ ਚੰਗਾ ਆ ਗਿਆ ਤਾਂ ਤੁਹਾਡੇ ਲਈ ਵੀ ਸਰਪ੍ਰਾਈਜ਼ ਆ ਇੱਕ। ਕਹਿੰਦੇ ਮੈਨੂੰ ਨਹੀਂ ਖੁਸ਼ੀ ਜੇ ਰਿਜ਼ਲਟ ਵਧੀਆ ਵੈਸੇ ਆਊਗਾ ਯਾਰ, ਮੈਨੂੰ ਕਹਿ ਦਈਏ ਭਰੋਸਾ ਪਰਮਾਤਮਾ ਦੇ, ਤੇ ਤੁਹਾਡੇ ਲਈ ਵੀ ਬਹੁਤ ਵੱਡਾ ਸਰਪ੍ਰਾਈਜ਼ ਆ। ਫਿਰ ਫਿਰ ਤੁਹਾਨੂੰ ਇਹ ਘੈਂਟ ਘੈਂਟ ਵਲੌਗ ਦੇਖਣ ਨੂੰ ਮਿਲਣਗੇ। ਕਿਹੋ ਜਿਹੇ ਵਲੌਗ ਤੁਹਾਨੂੰ ਦੇਖਣ ਨੂੰ ਫਿਰ ਮਿਲ ਸਕਦੇ ਆ, ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ। ਜਿਹੜਾ ਆਪਣਾ ਈਗਲ ਆ ਉਹਨੂੰ ਆਪਾਂ ਤਿਆਰ ਕਰਾਉਣੇ ਆ, ਲਾਉਣੇ ਆ ਉਹਦੇ ਥੋੜ੍ਹੇ ਬਹੁਤ ਪੈਸੇ। ਜਿਹੜਾ ਉਹਦਾ ਟਾਇਰ ਤੁਸੀਂ ਦੇਖਿਆ ਜਿਹੜਾ ਪੱਟਿਆ ਹੋਇਆ, ਉਹਨੂੰ ਕਰਾਉਣੇ ਆ ਸੈੱਟ। ਤੇ ਈਗਲ 'ਤੇ ਆਪਣਾ ਫਸਟ ਜਿਹੜਾ ਸਫ਼ਰ ਸਟਾਰਟ ਹੋਊਗਾ, ਪਹਿਲਾ ਸਫ਼ਰ। ਹੁਣ ਤੁਸੀਂ ਉਹ ਕਮੈਂਟ ਕਰਕੇ ਦੱਸਣਾ ਕਿੱਥੋਂ ਦਾ ਵੀ ਹੋ ਸਕਦਾ, ਤੇ ਉਹ ਸਫ਼ਰ ਆਪਣਾ ਦੋ ਤੋਂ ਸਿਰਫ ਤਿੰਨ ਦਿਨ ਦਾ ਹੋਊਗਾ। ਛੋਟਾ ਸਫ਼ਰ ਆ ਹਾਂ, ਪਰ ਬੰਦਾ ਛੋਟੇ ਸਫ਼ਰ ਕਰਕੇ ਹੀ ਵੱਡੇ ਸਫ਼ਰ ਕਰਦਾ, ਕਿਹੜਾ ਛੋਟਾ ਸਫ਼ਰ ਕੰਪਲੀਟ ਕਰ ਲਈਏ। ਲਓ ਜੀ ਦੋਸਤੋ, ਇੱਧਰ ਤਾਂ ਆਹ ਚੀਜ਼ ਲਾ ਰੱਖਿਆ। ਲਓ ਜੀ ਦੋਸਤੋ, ਮੰਜਾ ਵਧੀਆ ਯਾਰ, ਨਵਾਂ ਮੰਜਾ ਰੱਖ ਰੱਖਿਆ ਟਾਹਲੀ ਦੇ ਥੱਲੇ, ਵੱਖਰੀ ਜਿਹਾ ਸਕੂਨ ਆਉਂਦਾ ਆਹ ਇੱਥੇ ਬਹਿ ਕੇ ਦੇਖੋ। ਹਾਂ ਹੁਣ ਹੁਣ ਤੁਹਾਨੂੰ ਦੱਸਦੇ ਹਾਂ ਕੀ ਆਹ ਸਿਸਟਮ ਆ। ਤੁਹਾਡੇ ਲਈ ਸਰਪ੍ਰਾਈਜ਼ ਆ। ਹੁਣ ਥੋੜ੍ਹੇ ਦਿਨ ਬਾਅਦ ਪੀ ਯੂ ਪੀ ਦਾ ਰਿਜ਼ਲਟ ਆ ਜੂਗਾ। ਜਦੋਂ ਰਿਜ਼ਲਟ 'ਚੋਂ ਮੈਂ ਪਾਸ ਹੋ ਗਿਆ ਫਸਟ ਸੈਮ 'ਚੋਂ, ਤੁਹਾਡੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ। ਨਾ ਹੋਇਆ ਤਾਂ ਤਾਂ ਵੀ ਆ ਸਰਪ੍ਰਾਈਜ਼, ਜੇ ਹੋ ਗਿਆ ਫਿਰ ਵੀ ਸਰਪ੍ਰਾਈਜ਼, ਫਿਰ ਤਾਂ ਸਰਪ੍ਰਾਈਜ਼ ਐਕਸਟਰਾ ਐਨਰਜੀ ਦੇ ਨਾਲ ਮਿਲੂਗਾ। ਵਲੌਗ ਦੇ ਵਿੱਚ ਫੁੱਲ ਐਨਰਜੀ ਐਡ ਹੋਊਗੀ। ਕੁਆਲਿਟੀ ਤਾਂ ਆਪਾਂ ਪਹਿਲੇ ਦਿਨ ਤੋਂ ਬੈਸਟ ਦੇ ਰਹੇ ਆ ਫੋਨ 'ਚ। ਤੇ ਚਲੋ ਇਹ ਨੀਰਾ ਨੂਰਾ ਵੱਢ ਲਿਆ। ਹਾਂਜੀ ਦੋਸਤੋ, ਕਰਦੇ ਹਾਂ ਵਲੌਗ ਦੀ ਐਂਡਿੰਗ।
ਤਾਂ ਹਾਂਜੀ ਮਿੱਤਰੋ, ਪਿਆਰਿਓ, ਬਜ਼ੁਰਗੋ, ਕੁਝ ਮਾਤਾ ਭੈਣਾਂ ਮੇਰੀਆਂ ਸਾਰੀਆਂ, ਬਜ਼ੁਰਗ, ਬੱਚੇ, ਬੀਬੀਆਂ, ਜਿੰਨੇ ਵੀ ਸਾਡਾ ਵਲੋਗ ਦੇਖਦੇ ਆ, ਥੋੜ੍ਹੇ ਥੋੜ੍ਹੇ ਬਹੁਤ ਹੀ ਦੇਖਦੇ ਆ, ਜੋ ਵੀ ਵੇਖਦੇ ਆ, ਕੋਈ ਨਾ ਖਾਸ ਤੋਂ ਹੀ ਬੰਦਾ ਆਮ ਬਣਦਾ। ਨਹੀਂ ਕੀ ਕਹੀ ਜਾਂਦਾ, ਆਮ ਤੋਂ ਹੀ ਬੰਦਾ ਖਾਸ ਬਣਦਾ। ਜਿਹੜਾ ਬੰਦਾ ਖਾਸ ਜੰਮਿਆ ਉਹਦਾ ਕੋਈ ਫਾਇਦਾ ਨਹੀਂ ਗਾ। ਜਿਵੇਂ ਕਿਹੜਾ ਉਹਦਾ ਅੰਬਾਨੀ ਦਾ ਮੁੰਡਾ ਜੰਮਿਆ, ਮੋਟਾ ਆ, ਉਹਦਾ ਕੋਈ ਫਾਇਦਾ ਮੈਨੂੰ ਲੱਗਦਾ ਨਹੀਂ ਹੈਗਾ, ਧਰਤੀ 'ਤੇ ਬੋਝ ਹੀ ਆ। ਅਤੇ ਹਾਂ, ਆਪਾਂ ਖਾਸ ਬਣ ਕੇ ਵੀ ਦਿਖਾਉਣਾ। ਅਤੇ ਜੇਕਰ ਤੁਸੀਂ ਵੀ ਕੋਈ ਵੀ ਕੰਮ ਕਰ ਰਹੇ ਹੋ ਨਾ, ਉਹਨੂੰ ਛੱਡੋ ਨਾ, ਐਂ ਨਾ ਸੋਚੋ ਵੀ ਅਸੀਂ ਕਾਮਯਾਬ ਨਹੀਂ ਹੋ ਸਕਦੇ ਕੰਮ ਦੇ ਵਿੱਚ। ਕਾਮਯਾਬ ਹੀ ਤੁਸੀਂ ਹੋ ਸਕਦੇ ਹੋ। ਖੈਰ ਆਪਾਂ ਤਾਂ ਹਾਲੇ ਕਾਮਯਾਬ ਹੋਏ ਨਹੀਂ। ਕਾਮਯਾਬ ਪਰਮਾਤਮਾ ਕਾਮਯਾਬੀ ਸਭ ਨੂੰ ਦਿੰਦਾ। ਜੇ ਰੱਬ ਨੇ ਕਿਸੇ ਨੂੰ ਧਰਤੀ 'ਤੇ ਭੇਜਿਆ ਨਾ, ਤਾਂ ਰੱਬ ਨੇ ਉਹਦੇ ਵਿੱਚ ਕੋਈ ਨਾ ਕੋਈ ਗੁਣ ਪਾਇਆ। ਜੇ ਧਰਤੀ 'ਤੇ ਪਰਮਾਤਮਾ ਨੇ ਭੇਜਿਆ ਤਾਂ ਇਹਦਾ ਮਤਲਬ ਕੁਛ ਨਾ ਕੁਛ ਤਾਂ ਉਹਦੇ ਬਾਰੇ ਲਿਖ ਕੇ ਭੇਜਿਆ ਵੀ ਇੱਥੇ ਜਾ ਕੇ ਆਹ ਚੀਜ਼ ਕਰੂਗਾ ਅਤੇ ਉਹਨੂੰ ਮਿਲੂਗੀ। ਅਤੇ ਹਾਂ, ਪਰ ਐਂ ਵੀ ਨਹੀਂ ਵੀ ਪਰਮਾਤਮਾ ਨੇ ਲਿਖਿਆ ਆਪਾਂ ਘਰੇ ਬਹਿ ਜਾਈਏ ਮੰਜੇ 'ਤੇ ਵੀ ਹਾਂ ਯਾਰ ਜਦੋਂ ਚੀਜ਼ ਮਿਲਣੀ ਆ, ਪਰ ਉਹਨੂੰ ਪਾਉਣ ਲਈ ਮਿਹਨਤ ਤਾਂ ਕਰਨੀ ਪੈਂਦੀ ਆ ਨਾ। ਜਿਵੇਂ ਇਗਜ਼ਾਮਪਲ ਲੈ ਲਓ, ਆਪਾਂ ਪਸ਼ੂ ਰੱਖਦੇ ਹਾਂ ਘਰੇ, ਕਾਹਦੇ ਲਈ ਰੱਖਦੇ ਹਾਂ? ਦੁੱਧ ਪੀਣ ਲਈ। ਅਤੇ ਜੇ ਆਪਾਂ ਉਹਨੂੰ ਨੀਰਾ ਨਾ ਪਾਵਾਂਗੇ, ਪੱਠੇ ਨਾ ਲਿਆਵਾਂਗੇ ਵੱਢ ਕੇ, ਪੱਠੇ ਨਾ ਪਾਵਾਂਗੇ, ਦਾਣਾ ਨਾ ਪਾਵਾਂਗੇ, ਖਲ ਨਾ ਪਾਵਾਂਗੇ, ਵੀ ਕਹਿਣ ਦਾ ਭਾਵ ਉਹਨੂੰ ਖੁਰਾਕ ਨਾ ਦੇਵਾਂਗੇ, ਉਹਨੂੰ ਖਾਣ ਲਈ ਜਿਵੇਂ ਆਪਾਂ ਰੋਟੀ ਖਾਂਦੇ ਉਹ ਨਾ ਦੇਵਾਂਗੇ, ਤਾਂ ਉਹ ਯਾਰ ਕਿੱਥੋਂ ਦਊਗੀ ਦੁੱਧ? ਉਹੀ ਚੀਜ਼ ਆ ਨਾ, ਆਪਾਂ ਨੂੰ ਘਰੇ ਬੈਠੇ ਨੂੰ ਕਦੇ ਕਾਮਯਾਬੀ ਨਹੀਂ ਮਿਲਦੀ। ਕਾਮਯਾਬੀ ਲਈ ਲੜਨਾ ਪੈਂਦਾ, ਉੱਠਣਾ ਪੈਂਦਾ। ਅਤੇ ਆਪਾਂ ਉੱਠ ਉੱਠੇ ਆ ਅਤੇ ਇਸ ਲਈ ਆਪਾਂ ਫੈਸਲਾ ਲਿਆ ਆਪਣੇ ਪੂਰੇ ਨੱਬੇ ਦਿਨ, ਯਾਨੀ ਕਿ ਥਰਡ ਤਿੰਨ ਮਹੀਨੇ ਪੂਰੇ ਲਗਾਤਾਰ ਵਲੋਗ ਆਉਣਗੇ, ਚਾਹੇ ਇੱਥੋਂ ਨੋਰਮਲ ਵਲੋਗ ਹੀ ਬਣਾ ਕੇ ਕਿਉਂ ਨਾ ਪਾਉਣਾ ਪੈ ਜੇ, ਪਰ ਹਾਂ ਤਿੰਨ ਦਿਨ ਲਗਾਤਾਰ ਵਲੋਗ ਆਉਣਗੇ ਤਾਂ ਆਉਣਗੇ। ਅਤੇ ਬਾਕੀ ਥੋੜ੍ਹੀ ਜਿਹੀ ਇੰਟਰਨੈਟ ਦੀ ਵੀ ਮੇਰੇ ਕੋਲ ਕਾਫੀ ਜ਼ਿਆਦਾ ਯਾਰ ਤੰਗੀ ਆ, ਵੀਡੀਓ ਘੰਟਾ ਲਾ ਆਉਂਦੀ ਅਪਲੋਡ ਹੋਣ ਲੱਗੀ, ਕਿਉਂਕਿ ਹਾਂ ਲੱਗ ਜਾਂਦਾ ਆਰਾਮ ਨਾਲ ਘੰਟਾ, ਅਤੇ ਫੋਨ 'ਚ ਸਿਰਫ ਦੋ ਜੀ ਬੀ ਆਉਂਦੀ ਆ। ਚਲੋ ਇਹਦਾ ਵੀ ਕੋਈ ਨਾ ਕੋਈ ਹੱਲ ਕੱਢਦੇ ਆ, ਕਾਢ ਤਾਂ ਸੁਣਿਆ ਕੱਢਦੇ ਆ। ਚਲੋ ਨੀਰਾ ਵੱਢ ਕੇ ਫਿਰ ਪਹੁੰਚੀਏ ਘਰਾਂ ਨੂੰ। ਓ ਕਰਦੇ ਆ ਵਲੋਗ ਦੀ ਐਂਡਿੰਗ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਸਤਿਨਾਮ ਸ਼੍ਰੀ ਵਾਹਿਗੁਰੂ ਜੀ ਕੀ ਸ਼੍ਰੀ ਵਾਹਿਗੁਰੂ। ਚਲੋ ਮਿਲਾਂਗੇ ਨੈਕਸਟ ਵਲੋਗ ਕੱਲ ਸ਼ਾਮ ਪੰਜ ਵਜੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਸਵੇਰ ਸੱਤ ਵਜੇ ਵਲੋਗ ਆਉਣਾ ਚਾਹੀਦਾ ਕਿ ਸ਼ਾਮ ਪੰਜ ਵਜੇ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਚਲੋ ਬਾਈ ਹੁਣ।